ਲਾਇਨਜ਼ ਕਲੱਬ ਖਰੜ ਸਿਟੀ ਵੱਲੋ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਮੁਫਤ ਆਯੁਰਵੈਦਿਕ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ ਅਤੇ ਆਏ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ।
ਸਰ, ਇਹ ਸਾਬਕਾ ਐਸਜੀਪੀਸੀ ਅੰਤਰਿਮ ਕਮੇਟੀ ਦੇ ਮੈਂਬਰ ਹੈ ਜੀ।
ਇਹ ਨਰਿੰਦਰ ਸਿੰਘ ਸ਼ੇਰ ਉਹਨਾਂ ਦੇ ਫਾਦਰ ਸਾਹਿਬ ਨੇ।
ਹਾਂ ਹਾਂ ਅੱਛਾ ਅੱਛਾ। ਸਰ, ਨਾਲ ਹੋ ਜਾਓ।
Added नमक। यहाँ मैं लिख रही हूँ, अवॉइड फ्राइड फूड, एडेड सॉल्ट और एडेड शुगर। बहुत ज़्यादा नमक और बहुत ज़्यादा चीनी दोनों, सिरका। हाँ जी बेटा, क्या होता है? ओके। अच्छा, आपका एच बी कितने ग्राम है? नहीं पता। ओके, आपका वेट इतना ही है या?
ਡੀਐਸਪੀ ਖਰੜ ਵੱਲੋ ਖਾਲਸਾ ਸਕੂਲ ਦੇ ਪਾਰਕ ਦੇ ਵਿੱਚ ਪੌਦੇ ਲਗਾ ਕੇ ਵਾਤਾਵਰਣ ਨੂੰ ਸਵੱਛ ਰੱਖਣ ਲਈ ਪ੍ਰੇਰਿਤ ਕੀਤਾ। ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਵੱਲੋ ਜੋ ਪਰਿਆਵਰਣ ਸੰਬੰਧੀ ਅਤੇ ਲਾਇਨਜ਼ ਕਲੱਬ ਖਰੜ ਵੱਲੋ ਕੀਤੇ ਕੰਮਾਂ ਦੀ ਉਹਨਾਂ ਵੱਲੋ ਸ਼ਲਾਘਾ ਵੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ ਡੀਐਸਪੀ ਖਰੜ ਸੰਧੂ ਦੀ ਜ਼ੁਬਾਨੀ।
ਸਰ, ਖਾਲਸਾ ਸਕੂਲ ਚ ਆਏ ਹੋ, ਅੱਜ ਪੌਦੇ ਲਗਾਏ ਆ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਲਾਇਨਜ਼ ਕਲੱਬ ਵੱਲੋਂ ਤੇ ਸਮਾਜ ਸੇਵੀ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਅ, ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ ਇੱਕ ਤਾਂ ਮੈਡੀਕਲ ਕੈਂਪ ਜਿਹੜਾ ਬੱਚਿਆਂ ਦਾ ਤੇ ਬਾਕੀ ਆਮ ਪਬਲਿਕ ਦਾ ਵੀ ਚੱਲ ਰਿਹਾ ਆਯੁਰਵੇਦਾ ਬੇਸਡ, ਤੇ ਨਾਲ ਹੀ ਇਨਵਾਇਰਮੈਂਟ ਕੰਜ਼ਰਵੇਸ਼ਨ ਲਈ ਜਿਹੜੇ ਪੌਦੇ ਜਿਹੜੇ ਲਗਾਏ, ਟਰੀ ਪਲਾਂਟੇਸ਼ਨ ਕੀਤੀ ਜਾ ਰਹੀ ਹੈ। ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਦੇਖੋ, ਇਹ ਦੋਨੇ ਚੀਜ਼ਾਂ ਹੀ ਆਪਣੇ ਹੈਲਥ ਕੇਅਰ ਤੇ ਆਪਣੇ ਇਨਵਾਇਰਮੈਂਟ ਨੂੰ ਲੈ ਕੇ ਬਹੁਤ ਹੀ ਚੰਗਾ ਉਪਰਾਲਾ ਹੈਗਾ। ਇਹਦੇ ਨਾਲ ਬਾਕੀਆਂ ਲੋਕਾਂ ਨੂੰ ਵੀ ਉਤਸ਼ਾਹ ਮਿਲਦਾ, ਚੰਗੀ ਜਿਹੜੀ ਅ, ਸੇਧ ਮਿਲਦੀ ਹੈ ਤੇ ਬੱਚਿਆਂ ਨੂੰ, ਕਿਉਂਕਿ ਆਪਾਂ ਸਕੂਲ ਦੇ ਵਿੱਚ ਲਾਇਆ ਤਾਂ ਬੱਚੇ ਵੀ ਇਸ ਚੀਜ਼ ਨਾਲ ਪ੍ਰਭਾਵਿਤ ਹੁੰਦੇ ਨੇ। ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਸਰ, ਸਕੂਲ ਦੇਖਿਆ ਤੁਸੀਂ, ਕਿਵੇਂ ਦਾ ਮਹਿਸੂਸ ਲੱਗਿਆ ਜੀ ਸਕੂਲ, ਜਿਹੜਾ ਸੌ ਸਾਲ ਤੋਂ ਵੱਧ ਪੁਰਾਣਾ ਇਮਾਰਤ ਹੈ?
ਹਾਂਜੀ, ਦੇਖੋ, ਜਿਵੇਂ ਦੱਸਿਆ ਕਿ ਉੱਨੀ ਸੌ ਉਣੰਜਾ ਪੰਜਾਹ ਦੇ ਅ, ਉੱਨੀ ਸੌ ਵੀਹ ਦੇ ਦੌਰਾਨ ਬਣਿਆ ਤੇ ਉਸ ਤੋਂ ਬਾਅਦ ਕੰਟੀਨਿਊਸਲੀ ਕੋਈ ਨਾ ਕੋਈ ਐਡੀਸ਼ਨ ਹੁੰਦੀ ਗਈ। ਸ਼ਹਿਰ ਦੇ ਬਿਲਕੁਲ ਵਿੱਚ ਬਹੁਤ ਹੀ ਚੰਗਾ ਜਿਹੜਾ ਸਕੂਲ ਇਹ ਬਣਿਆ ਹੋਇਆ, ਦਸ ਕਿੱਲਿਆਂ ਦੇ ਕਰੀਬ ਪਿੱਛੇ ਗਰਾਊਂਡ ਹੈਗਾ। ਸਕੂਲ ਦੇ ਜਿਹੜੇ ਕਮਰੇ ਨੇ, ਉਹ ਵੀ ਮਤਲਬ ਉਹਨਾਂ ਦੇ ਰੂਫਸ ਇੰਨੇ ਹਾਈ ਨੇ ਕਿ ਅ, ਕੋਈ ਆਰਟੀਫਿਸ਼ੀਅਲ ਲਾਈਟਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਬਹੁਤ ਹੀ ਵਧੀਆ ਲੱਗਿਆ, ਬੱਚੇ ਅੱਛੇ ਐਨਵਾਇਰਮੈਂਟ ਜਿਹੜਾ ਉਹ ਪੜ੍ਹਾਈ ਕਰ ਰਹੇ ਨੇ।
ਚੱਢਾ ਸਾਹਿਬ, ਲਾਇਨਜ਼ ਕਲੱਬ ਖਰੜ ਸਿਟੀ ਦੇ ਵੱਲੋਂ ਅੱਜ ਖਾਲਸਾ ਸਕੂਲ ਦੇ ਵਿੱਚ ਮੈਡੀਕਲ ਦਾ ਕੈਂਪ ਲਗਾਇਆ ਜਾ ਰਿਹਾ, ਤਾਂ ਕੀ ਕਹੋਗੇ?
ਅੱਜ ਲਾਇਨਸ ਲਾਇਨਜ਼ ਕਲੱਬ ਖਰੜ ਵੱਲੋਂ ਪਹਿਲਾਂ ਵੀ ਕਈ ਉਪਰਾਲੇ ਕੀਤੇ ਜਾਂਦੇ ਆ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ। ਲਾਇਨਜ਼ ਕਲੱਬ ਖਰੜ ਸਿਟੀ ਅਗਰਸਰ ਰਹਿੰਦਾ ਹਮੇਸ਼ਾ ਹੀ ਸ਼ਹਿਰ ਦੇ ਵਿੱਚ, ਤੇ ਇਸ ਉਸੀ ਉਪਰਾਲੇ ਨੂੰ ਅੱਗੇ ਤੋਰਦੇ ਹੋਏ ਅਸੀਂ ਅੱਜ ਖਾਲਸਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਖਰੜ ਵਿਖੇ ਇੱਕ ਆਯੁਰਵੈਦਿਕ ਦਾ ਜਿਹੜਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੈ, ਜਿਹਦੇ ਵਿੱਚ ਖਾਲਸਾ ਸਕੂਲ ਦੇ ਸਾਰੇ ਤਕਰੀਬਨ ਬੱਚੇ ਆ ਰਹੇ ਨੇ ਤੇ ਲੋਕੀ ਸ਼ਹਿਰਦਾਰ ਜਿਨ੍ਹਾਂ ਨੂੰ ਪਤਾ ਲੱਗ ਰਿਹਾ, ਉਹ ਇੱਥੇ ਫਾਇਦਾ ਲੈ ਰਹੇ ਨੇ। ਔਰ ਇੱਥੇ ਜਿਹੜੇ ਆਯੁਰਵੈਦਿਕ ਦੇ ਡਾਕਟਰ ਨੇ, ਕ੍ਰਿਤਿਕਾ ਭਨੋਟ ਜੀ ਤੇ ਇੱਕ ਹੋਰ ਡਾਕਟਰ ਨਾਲ ਉਹਨਾਂ ਦੇ ਦੋ ਦੋ ਡਾਕਟਰ ਨੇ, ਦੋ ਡਾਕਟਰਾਂ ਦੀ ਟੀਮ, ਪੂਰਾ ਸਟਾਫ ਉਹਨਾਂ ਦਾ ਜਿਹੜਾ ਆਯੁਰਵੈਦਿਕ ਡਿਸਪੈਂਸਰੀ ਖਰੜ ਸਰਕਾਰੀ ਹੈ, ਉਹਦੇ ਵਿੱਚੋਂ ਆ ਕੇ ਅੱਜ ਪੂਰੀ ਸੇਵਾਵਾਂ ਨਿਭਾ ਰਹੇ ਨੇ ਤੇ ਲੋਕੀ ਇਸ ਚੀਜ਼ ਦਾ, ਆਯੁਰਵੈਦਿਕ ਕੈਂਪ ਦਾ ਪੂਰਾ ਪੂਰਾ ਫਾਇਦਾ ਲੈ ਰਹੇ ਹੈ।